ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਵਣਚੜੀ ਵਿਖੇ MLA ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਜਲਦ ਹੱਲ ਕਰਵਾਉਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ MLA ਜਸਵਿੰਦਰ ਸਿੰਘ ਰਮਦਾਸ ਵੱਲੋਂ ਗ੍ਰਾਮ ਪੰਚਾਇਤ ਵਣਚੜੀ ਵਿਖੇ ਨਵੀਆਂ ਗਲੀਆਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ MLA ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਪਿੰਡ ਦੇ ਸਾਰੇ ਕੰਮ ਪੂਰੇ ਹੋ ਚੁੱਕੇ ਹਨ ਅਤੇ ਕੁਝ ਲੋਕਾਂ ਦੀਆਂ ਛੋਟੀਆਂ-ਮੋਟੀਆਂ ਮੁਸ਼ਕਲਾਂ ਹਨ, ਉਹਨਾਂ ਨੂੰ ਵੀ ਜਲਦ ਹੱਲ ਕੀਤਾ ਜਾਵੇਗਾ। ਇਸ ਮੌਕੇ ਤੇ ਸਰਪੰਚ ਰਾਜਬੀਰ ਕੌਰ, ਦਲਜੀਤ ਸਿੰਘ, ਮਨਿੰਦਰਪਾਲ ਸਿੰਘ ਬਿੱਟਾ ਅਤੇ ਸਮੂਹ ਇਲਾਕਾ ਨਿਵਾਸੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਹਲਕਾ ਅਟਾਰੀ ਦੇ MLA ਜਸਵਿੰਦਰ ਸਿੰਘ ਰਮਦਾਸ ਦਾ ਧੰਨਵਾਦ ਕੀਤਾ ਅਤੇ MLA ਨੂੰ ਸਨਮਾਨਿਤ ਕੀਤਾ ਗਿਆ।
ਤੇ ਇਹ ਨਹੀਂ ਕਰੀ ਉਹ ਜੇ- ਜਿਹੜਾ ਵੀ ਪੈਸੇ ਤੇ ਸੁਸਾਇਟੀ, ਮੇਰਾ ਖਿਆਲ ਹੈ ਉਹ ਤੁਸੀਂ ਤੁਸੀਂ ਤੇ ਤੁਸੀਂ ਜਾਇਓ ਜ਼ਰੂਰ, ਪਰ ਕਿਉਂਕਿ ਚੰਗੇ ਅਫਸਰ ਕਦੀ ਕਦੀ।
ਹਾਂਜੀ, ਅੱਜ ਕਿਹੜੇ ਪਿੰਡ ਵਿੱਚ ਆਏ ਜੀ ਉਦਘਾਟਨ ਵਾਸਤੇ?
ਅਸੀਂ ਅੱਜ ਤਿੰਨ ਪਿੰਡ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਮਹਿਮੇ ਸੀਗੇ, ਇਸ ਤੋਂ ਬਾਅਦ ਹੁਣ ਅਸੀਂ ਵਣਚੜੀ ਪਿੰਡ ਆ। ਹੁਣੇ ਅਸੀਂ ਲੋਕਾਂ 'ਚ ਬੈਠ ਕੇ ਮੀਟਿੰਗ ਕਰਕੇ ਆਏ ਆ ਤੇ ਇਹ ਸਾਡਾ ਕੰਮ ਜਿਹੜਾ ਵਿਕਾਸ ਦਾ ਕੰਮ, ਉਹ ਨਿਰੰਤਰ ਚੱਲਦਾ ਰਹਿਣਾ। ਉਹਦੇ ਵਿੱਚੋਂ ਹੀ ਇਹ ਇੱਕ ਪਿੰਡ ਹੈ ਜਿਹਦਾ ਅਸੀਂ ਵਿਕਾਸ ਕੀਤਾ। ਤੁਸੀਂ ਹੈਰਾਨ ਰਹੋਗੇ ਸੁਣ ਕੇ ਕਿ ਲਿਸਟ ਦਿੱਤੀ ਮੈਨੂੰ ਬੀਡੀਓ ਆਫਿਸ ਤੋਂ ਮਿਲੀ, ਸਤਾਰਾਂ ਕੰਮ ਹੋਏ ਆ ਤੇ ਰਹਿ ਰਹਿੰਦੇ ਆ ਉਹ ਸਿਰਫ ਛੇ ਹੀ ਆ। ਇਹਦਾ ਮਤਲਬ ਕੰਮ ਜਿਹੜੇ ਆ ਉਹ ਤੇਜ਼ੀ ਨਾਲ ਚੱਲ ਰਹੇ ਆ ਔਰ ਇਹ ਇਸ ਕਰਕੇ ਚੱਲ ਰਿਹਾ ਕਿ ਪਿੰਡ ਬਹੁਤ ਅੱਛਾ, ਸ਼ਾਂਤਮਈ ਲੋਕ ਨੇ, ਬੜੇ ਪਿਆਰ ਮੁਹੱਬਤ ਨਾਲ ਰਹਿੰਦੇ ਨੇ। ਬਹੁਤ ਘੱਟ ਸ਼ਿਕਾਇਤ ਇਸ ਪਿੰਡ ਤੋਂ ਲੜਾਈ ਝਗੜਿਆਂ ਦੀ ਮਿਲਦੀ ਹੈ। ਇੰਨਾ ਵਧੀਆ ਪਿੰਡ ਹੈ। ਇਹ ਸਾਡੇ ਬੰਦੇ ਸਰਪੰਚ ਸਾਹਿਬ ਨੇ, ਇਹਨਾਂ ਦੇ ਨਾਲ ਇਹਨਾਂ ਦੀ ਪੰਚਾਇਤ ਆ, ਮਨਿੰਦਰ ਬਿੱਟਾ ਜੀ ਨੇ ਤੇ ਹੋਰ ਵੀ ਰਾਮ ਸਿੰਘ ਨੇ, ਸਾ- ਸਾਰਾ ਪਿੰਡ ਹੀ ਬੜਾ ਇਹਨਾਂ ਦਾ ਸਹਿਯੋਗ ਹੈ ਇਕੱਠਿਆਂ ਦਾ ਤੇ ਉਸ ਸਹਿਯੋਗ ਸਦਕਾ ਆਪਾਂ ਵੀ ਇਹਨਾਂ ਨਾਲ ਜੁਟੇ ਰਹਿੰਦੇ ਹਾਂ ਤੇ ਕੰਮ ਕਰਦੇ ਰਹਿੰਦੇ ਹਾਂ।
ਲੱਗਦਾ ਵੀ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕੀਤੇ ਜਾਣਗੇ, ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਜਾਣਗੀਆਂ ਇਸ ਨੂੰ ਆਪਣੇ ਹਲਕੇ ਵਿੱਚ।
ਇਹ ਤੇ ਇਹ ਇਹ ਤੇ ਲੋਕ ਹੀ ਦੱਸ ਸਕਦੇ ਨੇ ਕਿ ਪਹਿਲਾਂ ਸੁਣੀ ਜਾਂਦੀ ਸੀ ਕਿ ਨਹੀਂ ਸੁਣੀ ਜਾਂਦੀ, ਹੁਣ ਸੁਣੀ ਜਾਂਦੀ ਹੈ ਕਿ ਨਾ। ਇਹ ਤੇ ਜਨਤਾ ਨੂੰ ਪੁੱਛੋ, ਕਿਉਂਕਿ ਮੈਂ ਮੇਰੇ ਖਿਆਲ ਤੇ ਤੀਜੀ ਵਾਰ ਹੀ ਹੋਣਾ, ਚੌਥੀ ਵਾਰ ਹੋਣਾ। ਇਹ ਨਹੀਂ ਆ ਵੀ ਬਣ ਗਏ ਤੇ ਘਰ ਬਹਿ ਗਏ, ਉਹ ਨਹੀਂ ਆ। ਪਿਛਲੇ ਵੀ ਤੁਸੀਂ ਦੇਖਿਓ, ਆਪ ਹੀ ਕਹਿ ਰਹੇ ਸੀ ਨਾ ਕਿ ਇੱਥੇ ਐਸੇ ਜਗ੍ਹਾ ਤੇ ਇਹ ਤੀਜੀ ਵਾਰ ਆ ਗਏ। ਸੋ ਆਉਣਾ ਜਾਣਾ ਕੋਈ ਉਹ ਮੁੱਲ ਨਹੀਂ ਰੱਖਦਾ, ਮੁੱਲ ਰੱਖਦਾ ਕਿ ਆਪਾਂ ਕਰਦੇ ਕੀ ਆ ਤੇ ਅਸੀਂ ਕਰਕੇ ਵਿਖਾ ਰਹੇ ਆ। ਜੋ ਕਹਿੰਦੇ ਆ ਉਹ ਕਰਦੇ ਆ। ਇਹਨਾਂ ਦੀ ਜਿਹੜੀ ਮੰਗਾਂ, ਮੈਨੂੰ ਨਹੀਂ ਲੱਗਦਾ ਕਿ ਕੋਈ ਜ਼ਿਆਦਾ ਸਮਾਂ ਲੱਗੇ, ਛੇ ਮਹੀਨੇ ਦੇ ਵਿੱਚ ਵਿੱਚ ਉਹ ਵੀ ਪੂਰੀਆਂ ਹੋ ਜਾਣੀਆਂ। ਜਿਹੜੇ ਲੰਬੇ ਇੱਕ ਵੱਡੇ ਕੰਮ ਆ ਉਹ ਚੱਲਣ ਵਾਲੇ, ਜਿਹੜੇ ਪਾਣੀ ਦੀ ਟੈਂਕੀ ਆ ਉਹ ਮਈ ਵਿੱਚ ਬਣਨੀ ਸ਼ੁਰੂ ਹੋ ਜਾਣੀ ਆ।
ਉਹ ਨਬਾਰਡ ਚੋਂ ਆ ਤੇ ਅਸੀਂ ਉਹ ਸਾਰੀਆਂ ਬਣਾਉਂਦੇ ਆਪਣੀ ਤਰਫ ਤੋਂ।
ਠੀਕ।
ਆਮ ਆਦਮੀ ਪਾਰਟੀ ਰਹਿਨਮਾਈ ਭਗਵੰਤ ਸਿੰਘ ਮਾਨ ਦੀ ਹੈ, ਜਿਹਦੇ ਵਿੱਚ ਅਸੀਂ ਕੰਮ ਕਰਦੇ ਹਾਂ, ਉਹ ਕਰਦੇ ਰਹਾਂਗੇ, ਨਿਰੰਤਰ ਕਰਦੇ ਰਹਾਂਗੇ। ਗੁਰੂ ਫਤਿਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਨਰਿੰਦਰਪਾਲ ਸਿੰਘ ਬਿੱਟਾ, ਬਲਾਕ ਪ੍ਰਧਾਨ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਜਸਵਿੰਦਰ ਸਿੰਘ ਰਮਦਾਸ ਐਮਐਲਏ ਸਾਹਿਬ ਹਲਕਾ ਅਟਾਰੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਆਏ ਨੇ। ਜੋ ਸਾਡੇ ਪਿੰਡ ਦੇ ਵਿਕਾਸ ਕਾਰਜ ਉਹਨਾਂ ਦੀ ਰਹਿਨੁਮਾਈ ਹੇਠ ਹੋ ਰਹੇ ਸੀ, ਪੂਰੇ ਹੋ ਚੁੱਕੇ ਨੇ, ਉਹਨਾਂ ਦਾ ਅੱਜ ਉਦਘਾਟਨ ਕੀਤਾ। ਜਿਹੜੇ ਕੰਮ ਰਹਿੰਦੇ ਨੇ, ਉਹਨਾਂ ਬਾਰੇ ਇਹਨਾਂ ਨੂੰ ਸੂਚਿਤ ਕੀਤਾ ਗਿਆ, ਦੱਸਿਆ ਗਿਆ। ਉਹ ਵੀ ਕੰਮ ਉਹਨਾਂ ਨੇ ਭਰੋਸਾ ਜਤਾਇਆ ਕਿ ਆਉਂਦੇ ਸਮੇਂ 'ਚ ਕਰਵਾਏ ਜਾਣਗੇ। ਸਾਰੀ ਪੰਚਾਇਤ ਵੱਲੋਂ, ਆਪਣੇ ਵੱਲੋਂ ਤਹਿ ਦਿਲ ਤੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।